ਵਿਸ਼ਵਕਰਮਾ ਇਲੈਕਟ੍ਰੀਕਲ ਦੇ ਨਾਂ ਤੇ ਜੀ, ਰੇਲ ਕੋਟਲਾ ਰੋਡ ਤੇ ਆ ਤੇ ਰਿਪੇਅਰ ਦਾ, ਮੋਟਰਾਂ ਦਾ ਕੰਮ ਹੈ ਜੀ ਆਪਣਾ। ਤੇ ਨਵੀਂ- ਅਹ ਪੁਰਾਣੀ ਤਾਰ ਆ ਸਾਡੀ ਤੀਹ ਕਿਲੋ ਦੇ ਰਵੇ ਤੇ ਪੰਜਾਹ ਕਿਲੋ ਨਵੀਂ ਆ, ਬਾਕੀ ਫਿਟਿੰਗ ਵਾਲੀ ਤਾਰ ਆ ਸਾਡੀ। ਸਵੇਰੇ ਸਵੇਰੇ ਛੇ ਵਜੇ ਸਾਡੇ ਕੋਲੇ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਖਿੱਚ ਕੇ ਅੱਗੇ ਨੂੰ ਲੋਕ ਤੋੜੇ, ਉਹ ਸ਼ਟਰ ਤੋੜਿਆ ਵੇ। ਆ ਕੇ ਦੇਖਿਆ ਤਾਂ ਫੋਨ ਕਰਿਆ ਪੁਲਿਸ ਨੂੰ, ਮੌਕੇ ਤੇ ਪੁਲਿਸ ਪਹੁੰਚੀ ਹੈ ਜੀ। ਬਾਕੀ ਦੇਖਦੇ ਹਾਂ ਜੀ, ਅੱਜ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਪਹਿਲਾਂ ਵੀ ਪਿਛਲੇ ਸਾਲ ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਰਾਤ ਨੂੰ ਚੋਰੀ ਹੋਈ ਹੈ ਜੀ, ਜਦ ਡੇਢ ਦੋ ਲੱਖ ਦਾ ਨੁਕਸਾਨ ਹੋਇਆ ਸਾਡਾ ਜੀ।
ਹੁਣ ਕਿੰਨਾ ਕੁ ਨੁਕਸਾਨ?
ਹੁਣ ਸਾਡਾ ਤਕਰੀਬਨ ਜੀ ਹੁਣ ਅੱਸੀ ਕਿਲੋ ਨੂੰ ਤਾਰ ਨੂੰ ਲਾ ਲਓ ਜੀ, ਜੇ ਨਵੀਂ ਤਾਰ ਵੀ ਲਾਈਏ ਅੱਸੀ ਹਜ਼ਾਰ ਹਜ਼ਾਰ ਰੁਪਏ ਦੀ ਸਿੱਧੀ ਹੈ ਜੀ, ਅੱਸੀ ਨੱਬੇ ਹਜ਼ਾਰ ਦਾ ਹੋਣਾ ਜੀ ਸਾਡਾ ਨੁਕਸਾਨ।
ਕੈਸ਼ ਕਿੰਨਾ ਕੁ?
ਕੈਸ਼ ਗੱਲੇ 'ਚ ਪੰਜ ਹਜ਼ਾਰ ਰੁਪਇਆ ਕੈਸ਼ ਸੀ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈਗਾ?
ਇਕੱਲੇ ਬੰਦੇ ਦਾ ਵੀਰੇ ਕੋਈ ਕੰਮ ਨਹੀਂ, ਗੈਂਗ ਹੈ ਜੀ ਇਹ, ਘੱਟੋ ਘੱਟ ਪੰਜ ਚਾਰ ਬੰਦੇ ਦਾ। ਇਕੱਲੇ ਬੰਦੇ ਦਾ ਵੀਰੇ ਸ਼ਟਰ ਵੀ ਨਹੀਂ ਚੱਕ ਸਕਦਾ।
ਜਿੰਦੇ ਤਾਂ ਲੱਗੇ ਪਏ ਨੇ?
ਜਿੰਦੇ ਲੱਗੇ ਹੋਏ ਨੇ, ਜਿੰਦਾ ਸ਼ਟਰ ਖਿੱਚਿਆ ਹੋਇਆ ਅੱਗੇ ਨੂੰ।
ਅੱਛਾ, ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਜਦੋਂ ਤੁਹਾਨੂੰ ਦੱਸਿਆ?
ਸਾਨੂੰ ਤਾਂ ਵੀਰੇ ਅਸੀਂ ਸ਼ਟਰ ਹੀ ਦੇਖਿਆ ਆ ਕੇ ਮੌਕੇ ਤੇ, ਨਾਲ ਦੀ ਨਾਲ ਮੈਂ ਫੋਨ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ, ਜਦ ਸ਼ਟਰ ਚੱਕ ਗਿਆ ਕੇ ਦੇਖਿਆ ਮੌਕੇ ਤੇ ਵੀ ਹਾਂ ਆਹ ਚੀਜ਼ ਹੈ।
ਚੋਰੀ ਤਾਂ ਜੀ ਬਹੁਤ ਮਾੜੀ ਗੱਲ ਆ। ਇਹ ਵਿਚਾਰੇ ਆਪਣੀ ਮਿਹਨਤ ਕਰ ਰਹੇ ਨੇ ਮੁੰਡੇ। ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਵੀ ਪਹਿਲਾਂ ਇਹਨਾਂ ਦੀ ਚੋਰੀ ਹੋਈ ਆ ਤੇ ਉਦੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰੀ ਤੇ ਹੁਣ ਅੱਜ ਫੇਰ ਦੁਬਾਰਾ, ਜੇ ਕਿਤੇ ਪਹਿਲਾਂ ਕਾਰਵਾਈ ਕਰੀ ਹੁੰਦੀ ਤਾਂ ਇਹ ਦਿਨ ਨਾ ਦੇਖਣਾ ਪੈਂਦਾ।
ਹੂੰ ਹੂੰ
ਹੁਣ ਦੁਬਾਰਾ ਫੇਰ ਹੋ ਗਿਆ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਆਪਣੀ ਮਿਹਨਤ ਕਰਕੇ ਖਾ ਰਹੇ ਨੇ, ਤਾਂ ਹੀ ਤਾਂ ਲੋਕ ਫਿਰ ਇੱਥੋਂ ਵਿਦੇਸ਼ ਨੂੰ ਭੱਜ ਰਹੇ ਨੇ।
ਹੂੰ
ਇਹਨਾਂ ਦੇ ਮੁੰਡੇ ਨੇ ਉਰੇ ਮਿਹਨਤ ਕਰਦੇ ਨੇ ਆਪਣੇ, ਫਿਰ ਹੁਣ ਕਰੂਗਾ ਕੀ ਬੰਦਾ ਜਦੋਂ ਇਹਨਾਂ ਦਾ ਨੁਕਸਾਨ ਕਿੰਨਾ ਕੁ ਝੱਲੀ ਜਾਊਗਾ ਜੀ? ਇੱਕ ਲੱਖ ਸੱਤਰ ਅੱਸੀ ਹਜ਼ਾਰ ਦਾ ਪਹਿਲਾਂ ਕਿਹਦੇ ਨੁਕਸਾਨ ਹੋ ਗਿਆ ਤੇ ਸੱਤਰ ਅੱਸੀ ਹਜ਼ਾਰ ਦਾ ਹੁਣ ਹੋ ਗਿਆ।
ਹੂੰ, ਕੈਸ਼ ਵੀ ਹੋਇਆ ਪੰਜ ਹਜ਼ਾਰ?
ਪੰਜ ਪੰਜ ਸੱਤ ਹਜ਼ਾਰ ਰੁਪਏ ਕੈਸ਼ ਸੀਗਾ ਜੀ, ਉਹਦਾ ਵੀ ਨੁਕਸਾਨ ਹੋ ਗਿਆ। ਇਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਜਿਹੜੀ ਚੋਰੀ ਹੋਈ ਆ ਕਿ- ਕਾਹਦੀ ਦੁਕਾਨ ਆ ਜੀ, ਕੀ ਕੁਝ ਚੋਰੀ ਹੋਇਆ?
ਇਹ ਵੀਰੇ ਕੋਈ ਮੋਟਰਾਂ ਵੈਂਡਿੰਗ ਕਰਦਾ, ਪੁਰਾਣੀਆਂ ਮੋਟਰਾਂ ਵੈਂਡਿੰਗ ਦਾ, ਇਲੈਕਟ੍ਰੀਕਲ, ਨਿਊ ਵਿਸ਼ਵਕਰਮਾ ਇਲੈਕਟ੍ਰੀਕਲ, ਰੇਕੋਲਾ ਰੋਡ, ਨਾਭਾ।
ਹੂੰ ਇਹ ਪਤਾ ਲੱਗਿਆ ਜੀ ਕਿੰਨਾ ਕੁ ਨੁਕਸਾਨ ਆ?
ਵੀਰੇ ਇਹਨੇ ਆਨਲਾਈਨ ਕੰਪਲੇਂਟ ਕੀਤੀ ਸੀ, ਮੇਰੀ ਦੁਕਾਨ 'ਚ ਰਾਤ ਚੋਰੀ ਹੋ ਗਈ, ਜਿਹੜਾ ਅਸੀਂ ਮੌਕੇ ਤੇ ਆਏ ਹਾਂ। ਬਾਅਦ ਤਫਤੀਸ਼ ਜੋ ਵੀ ਸਾਹਮਣੇ ਆਊ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਅੱਛਾ, ਮੌਕੇ ਤੇ ਕੀ ਦੱਸਿਆ, ਕੀ ਕੁਝ ਚੋਰੀ ਹੋਇਆ?
ਮੌਕੇ ਤੇ ਇਹਨੇ ਦੱਸਿਆ ਵੀ ਅਹ, ਤੀਹ ਕਿਲੋ ਪੁਰਾਣਾ ਤਾਂਬਾ ਸਕ੍ਰੈਪ, ਪੰਜਾਹ ਕਿਲੋ ਨਵਾਂ ਅਹ, ਨਵੇਂ ਨਵਾਂ ਤਾਂਬੇ ਦੀ ਤਾਰ ਚੋਰੀ ਹੋਣੀ ਪਾਈ, ਪੰਜ ਹਜ਼ਾਰ ਰੁਪਇਆ ਗੱਲੇ ਦੇ ਵਿੱਚ। ਅਸੀਂ ਪੜਤਾਲ ਕਰਦੇ ਹਾਂ ਸਰ, ਦੌਰਾਨੇ ਪੜਤਾਲ ਜੋ ਵੀ ਸਾਹਮਣੇ ਆਊਗਾ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਇਹ ਜਿੰਦੇ ਲੱਗੇ ਪਏ ਨੇ, ਸ਼ਟਰ ਤੋੜਿਆ ਹੋਇਆ ਚ- ਚੱਕਿਆ?
ਸ਼ਟਰ ਚੱਕਿਆ ਹੋਇਆ ਜੀ।
ਅੱਛਾ।
ਕੋਈ ਮਤਲਬ ਸ਼ਟਰ ਚੱਕ ਕੇ ਬੰਦਾ ਅੰਦਰ ਵੜ ਕੇ ਚੋਰੀ ਹੋਈ।
ਇਹ ਇਕੱਲੇ ਬੰਦੇ ਦਾ ਤਾਂ ਨਹੀਂ ਕੰਮ ਲੱਗਦਾ ਜੀ ਕੋਈ ਲੱਗ-
ਤਫਤੀਸ਼ ਦੇ ਦੌਰਾਨ ਜੋ ਵੀ ਸਾਹਮਣੇ ਆਉਂਦਾ ਉਸ ਮੁਤਾਬਕ ਕਾਰਵਾਈ ਕਰ ਦਾਂਗੇ ਸਰ।